ਕਿ ਵਾਤੇ ਜਾਣਗੇ ਦੇਖੋ ਮੈਂ ਤਾਂ ਐਨਾ ਹੀ ਕਹਿਣਾ ਚਾਹੂੰਗਾ ਬੜਾ ਮੈਂ ਵੀਡੀਓ ਮੈਂ ਵੀ ਦੇਖੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਿਹਨੂੰ ਲੈ ਕੇ ਕਰ ਰਹੇ ਸੀ ਕਪੜਿਆਂ ਚੋਂ ਬਾਹਰ ਹੋ ਰਹੇ ਸੀ ਬਹੁਤ ਹੀ ਭਾਵੁਕ ਹੋ ਕੇ ਤੇ ਬੜੇ ਗੁੱਸੇ 'ਚ ਸਭਾ 'ਚ ਕਹਿ ਰਹੇ ਸੀ ਮੈਂ ਤਾਂ ਇੰਨੀ ਮਿਹਨਤੀ ਕਰੂੰਗਾ ਕਾਂਗਰਸ ਵਾਲਿਆਂ ਨੂੰ ਕਿ ਕਾਂਗਰਸ ਵਾਲਿਓ ਆ ਐਵੇਂ ਲੀਡਰ ਨੂੰ ਕਹਿਣਾ ਸੀ ਵੀ ਐ ਨਹੀਂ ਗਰਮੀ ਖਾਣੀ ਐ ਜਦੋਂ ਜ਼ਲੀਲਤਾ ਕਰ ਰਹੇ ਸੀ ਭਗਵੰਤ ਮਾਨ ਅਸੈਂਬਲੀ ਦੇ ਅੰਦਰ ਵੀ ਮੇਰੀ ਅੱਖ ਚੱਕ પા ਕੇ ਗੱਲ ਕਰ ਉੱਥੇ ਤਾਂ ਜਮਾਨ ਦੇ ਜਿਵੇਂ ਜਾਵਣ ਲੱਗਿਆ ਹੋਏ ਬੋਲੇ ਨਹੀਂ ਆ ਤੇ ਬਾਹਰ ਆ ਕੇ ਬੜਕਾ ਮਾਰ ਦੇ ਸਕਦਾ ਇਹਨਾਂ ਲੋਕਾਂ ਦਾ ਤੁਸੀਂ ਕਰ ਕੀ ਲਹੋਗੇ ਸਭ ਦੇਖੋ ਜਿਸ ਤਰ੍ਹਾਂ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਹੋ ਜਾਣਾ ਠੀਕ ਨਹੀਂ ਕਿਉਂਕਿ ਉਹ ਉਸ ਮਲੰਗ ਦਾ ਤਾਂ ਕੁਝ بگੜਨਾ ਨਹੀਂ ਸਕ ਸਾਡਾ ਸਾਰਾ ਕੁਝ ਹੀ ਹੈ ਜਿਹੜੇ ਬੰਦੇ ਨਾਲ ਉਹਦੇ ਰੁਤਬੇ ਦੇ ਹਿਸਾਬ ਨਾਲ ਗੱਲ ਕੀਤੀ ਜਾਂਦੀ ਹੈ ਸਭ ਉਹਨਾਂ ਦੀ ਬਾੜੀ ਕੋਈ ਹੈ ਕਿਉਂਕਿ ਦੇਖੋ ਸਭ ਤੋਂ ਪਹਿਲਾਂ ਜਿਹਨਾਂ ਲੋਕਾਂ ਦੇ ਕੇਸ ਬਣਿਆ ਸੀਗਾ ਨਸ਼ੇ ਵਾਲਾ ਕੇਸ ਉਹ ਤੋਂ ਮੈਂ ਲੀਡਰ ਹਾਂ oppositon ਮੈਂ ਜਾਣ ਉਸਾਂ ਨੂੰ ਅੱਜ ਖੜ ਕੇ ਬਚਾਈ ਸੀ ਮੈਂ ਕਿ ਸੁਖਬੀਰ ਜੀ ਬਾਦਲ ਸਾਹਿਬ ਨੂੰ ਮੈਂ ਕਿ ਜ਼ੁਲਮ ਨਾ ਕਰੋ ਨਮਾ ਨਮਾ ਉੱਠਣ ਲੱਗਾ ਹੁਣੇ ਕਿਤੇ ਮੱਚ ਮਾਰ ਦੋਗੇ ਦਾ ਗਲਤੀ ਸਾਰਿਆਂ ਤੋਂ ਹੁੰਦੀ ਹੈ ਅਸੀਂ ਵੀ ਕਰਤੀ ਨਹੀਂ ਉਦੋਂ ਨਿਬੜ ਜਾਣਾ ਸੀ ਕੰਮ ਡਰੱਗ ਸਮਗਲਰ ਤੋਂ ਪੈਸੇ ਲਏ ਸੀ ਇਲੈਕਸ਼ਨ ਦੇ ਦੌਰਾਨ ਉਹ ਦਿਖਾਇਆ ਕਿ ਨਹੀਂ ਜੀ ਮੈਂ ਇਲੈਕਸ਼ਨ ਦਾ ਚੰਦਾ ਲਿਆ ਸੀ ਜਿਨ੍ਹਾਂ ਨੇ ਇਲੈਕਸ਼ਨ ਦੇ ਅੰਦਰ ਚੰਦਾ ਲੈਣ ਦਾ ਇੱਕ ਕਾਨਾ ਬਣਾਇਆ ਸਾਬ ਜਿਹੜੇ ਲੋਕ ਕਹਿੰਦੇ ਸੀ ਯੂਥ ਕਾਂਗਰਸ ਦਾ ਪ੍ਰਧਾਨ ਬਣ ਲਗੇ ਵੀ ਮੈਂ ਤਾਂ ਅਜੀ ਇੱਕ ਕੁਛ ਵੀ ਮਾਮੂਲੀ ਕਰ ਚੁਆਇਆ ਸਾਬ ਮੇਰੇ ਕੋਲ ਤਾਂ 2 ਕਰੋੜ ਦੀ ਗੱਡੀ ਹੈ ਸੀ ਉਹਨਾਂ ਕੋਲ ਕਿੱਥੋਂ ਆਈ ਹੈ ਕਿਉਂਕਿ ਇਲੈਕਸ਼ਨ ਲੜਨ ਲੜ ਕੇ ਸਾਰੇ ਦੇ ਉੱਤੇ ਹੁਣ ਤਾਂ ਜੋ ਕੁਝ ਵੀ ਹੈ ਬਟੇ ਮਟੀਰੀਅਲ ਕੁਝ ਕੀ ਕਹਿੰਦੇ ਹੈ ਕਿ ਨਹੀਂ ਕਹਿੰਦੇ ਮੈਂ ਸਮਝਦਾ ਉਹਨਾਂ ਨੂੰ ਅਗਰ ਬਾਲੀ ਖੁਰਕ ਹੈ ਤੇ ਦੇਣ ਅਸਤੀਫਾ ਅਸੀਂ ਉੱਤੋਂ ਲੜਵਾ ਦੇਂਗੇ ਮੈਂ ਤਾਂ ਪਹਿਲਾਂ ਹੀ ਕਿਹਾ ਵੀ ਮੈਂ ਬਾਬੂ ਵੀ ਫਰਮਾ ਚਲੇ ਕਰਦੇ ਬਾਬਾ ਸੋ ਚਲੇ ਕਰਦੇ ਨੇ ਇੱਕ ਸੈਕਿੰਡ ਬਹੁਤ ਹੀ ਬਹੁਤ ਹੀ ਬੜੀਆ ਸਵਾਲ ਕੀਤਾ ਸਾਬ ਤੁਸੀਂ ਕਿ ਕੁਛ ਤਾਂ ਹੋਗਾ यूं ही ਨਹੀਂ ਕੋਈ ਬੋਤਮ ਕਾਇਲ ਨਹੀਂ ਹੁੰਦਾ ਸੁਨੀਲ ਜਾਖੜ ਦਾ 3 ਸਾਲ ਬਾਅਦ ਵੀ ਰੜਕੀ ਜਾਂਦਾ ਉਹਨਾਂ ਦੇ ਸਾਰੀ ਕਾਂਗਰਸ ਦੇ ਜਿਹੜੇ ਫਨੇਖਾ ਲੀਡਰ ਹਨ ਸਾਬ ਬਾਕੀ ਦੋਸਤ ਵੀ ਸਾਡੇ ਬਥੇਰੇ ਉੱਤੇ ਪਰ ਇਹ ਜਿਹੜੇ ਫਨੇਖਾ ਜਿਹੜੇ ਹੈ ਬਾਲੇ ਬੁੜਕਦੇ ਹੈ ਇਹਨਾਂ ਨੂੰ ਰਾਤ ਨੂੰ ਵੀ ਸੁਨੀਲ ਜਾਖੜ ਦਿਖਦਾ ਪੂਤਾਂ ਨੂੰ ਦਿਸਦਾ ਵੀ ਝੇ ਕਿਤੇ ਆ ਗਿਆ ਤੇ ਮੈਂ ਸਹੀ ਕਹਿਣਾ ਸਭ ਮੈਂ ਕਿਸੇ ਨਾਲ ਕੋਈ ਸੱਤਾ ਦਾ ਹੰਕਾਰ ਸੱਤਾ ਸਾਰੇ ਗੋਲੀਆਂ ਵੀ ਜੇ ਕਿਸੇ ਕੋਲ ਨਾ ਰਹਿੰਦੀਆਂ ਨਾ ਆਂਦੀਆਂ ਜਾਂਦੀਆਂ ਪਰ ਜੋ ਪੰਜਾਬੀ ਦੀ ਕਹਾਵਤ ਹੈ ਜੇ ਧੱਕੇ ਚੜ ਗਿਆ ਨਾ ਤੇ ਕੰਗਾ ਕਰ ਦੂੰਗਾ ਸਭ ਕਦ ਯਾਦ ਕਰਿਆ ਕਰੇਗਾ ਜਦੋਂ ਚੱਲੀ ਨਾ ਪੂਰੇ ਦੀ ਠੰਡੀ ਬਾਹ ਉਦੋਂ ਮਿੱਤਰਾਂ ਨੂੰ ਯਾਦ ਕਰਿਆ ਕਰੇਗਾ ਕਿਉਂਕਿ ਜਿਹੜੇ ਹਿਸਾਬ ਕਿਤਾਬ ਆਪਣੀ ਔਕਾਤ 'ਚ ਰਹਿ ਕੇ ਸਾਰਿਆਂ ਨੂੰ ਗੱਲ ਕਰਨੀ ਚਾਹੀਦੀ ਹੈ ਕਰਨ ਵਾਲਾ ਮੌਕਾ ਸੀਗਾ ਉਹ ਤੇ ਸਭ ਦੀ ਜਿਹੜਾ ਬੋਲਣ ਨੂੰ ਬਾਹਰ ਜਾ ਕੇ ਕਿੰਨੇ ਬੋਲਦੇ ਰੋ ਤੇ ਬਾੜੀ ਰਿਜ਼ਾਈਨ ਕਰੋ ਸਾਹਿਬ ਐਮਪਲਈਸ਼ਪ ਤੋਂ